ਮੁਕਤਸਰ ਦੀ ਆਖਰੀ ਜੰਗ ਮਹਾਰਾਜ ਜੀ ਨੇ ਲੜੀ। 14 ਜੰਗਾਂ ਵਿੱਚੋਂ ਆਖਰੀ ਜੰਗ ਹੈ ਮੁਕਤਸਰ ਦੀ। ਪਹਿਲੀ ਜੰਗ ਹੈ ਭੰਗਾਣੀ ਦੀ। ਪਹਿਲੀ ਜੰਗ 22 ਸਾਲ ਦੀ ਉਮਰ 'ਚ ਲੜੀ ਤੇ ਇਹ ਜੰਗ 39 40 ਸਾਲ ਦੀ ਉਮਰ 'ਚ ਲੜੀ ਮਹਾਰਾਜ ਸੱਚੇ ਪਾਤਸ਼ਾਹ ਨੇ। ਮੁਕਤਸਰ ਦੀ ਜੰਗ ਦੱਸਦੀ ਹੈ ਕਿ ਤੋਬਾ ਕੀ ਹੈ, ਕੀ ਹੈ ਪਸ਼ਚਾਤਾਪ, ਪਛਤਾਵਾ ਕੀ ਹੈ। ਬੇਦਾਵਾ ਬਿਲਕੁਲ ਦਿੱਤਾ ਗਿਆ। ਜਿਹੜੇ ਸੱਜਣ ਖੰਡਨ ਕਰਨੀ ਬਦਾਵਾ, ਵੇਖੋ ਦੋ ਤਰੀਕੇ ਨੇ, ਇੱਕ ਤਾਂ ਅਨੰਦਪੁਰ ਸਾਹਿਬ ਤੋਂ, ਦੂਜਾ ਜਦੋਂ ਸਾਰੀ ਪੰਚਾਇਤ ਆਈ, ਇਹ ਰਾਮਿਆਂ ਨੇ ਇਕੱਠੇ ਹੋਏ ਮਹਾਰਾਜ ਨੂੰ ਮਿਲੇ। ਜਦੋਂ ਇਹਨਾਂ ਕਿਹਾ ਜੀ ਅਸੀਂ ਚੌਧਰੀ ਹਾਂ, ਅਸੀਂ ਸਰਕਾਰ ਨਾਲ ਗੱਲਬਾਤ ਕਰਾ ਦਿੰਦੇ ਹਾਂ, ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਤੁਸੀਂ ਸਿੱਖ ਬਣ ਕੇ ਆਏ ਹੋ ਕਿ ਗੁਰੂ ਬਣ ਕੇ ਆਏ ਹੋ, ਮੈਨੂੰ ਉਪਦੇਸ਼ ਦੇਣ ਆਏ ਹੋ? ਹਜ਼ੂਰ ਨੇ ਫਿਰ ਉੱਥੇ ਰਤਨ ਸਿੰਘ ਭੰਗੂ ਨੇ ਕਿਹਾ ਕਿ ਗੁਰੂ ਅਰਜਨ ਦਰਿਆਏ ਨਹੀਂ ਬੋੜਿਆ, ਕਿ ਗੁਰੂ ਤੇਗ ਬਹਾਦਰ ਸੀਸ ਨਹੀਂ ਤੋਰਿਆ, ਕਿ ਸ਼ੀਰ ਖੋਰ ਨਹੀਂ ਕੁਹਾਏ? ਅੱਜ ਤੁਸੀਂ ਚੌਧਰੀ ਆ ਗਏ, ਤੁਹਾਡੀ ਲਾਹੌਰ ਚੱਲਦੀ ਏ, ਸਰਹੰਦ ਚੱਲਦੀ ਏ, ਉਦਣ ਕਿੱਥੇ ਗਏ ਸੀ ਜਿੱਦਣ ਤੱਤੀ ਤਵੀ ਤੇ ਗੁਰੂ ਅਰਜਨ ਦੇਵ ਬੈਠਾ? ਉਦਣ ਕਿੱਥੇ ਸੀ ਜਿੱਦਣ ਪਿਤਾ ਦਾ ਸੀਸ ਉਤਰਿਆ? ਉਸ ਦਿਨ ਕਿੱਥੇ ਸੀ ਜਿੱਦਣ ਸ਼ੀਰ ਖੋਰ ਦਰਦ ਜੇ ਦੁੱਧ ਦੇ ਦੰਦ ਹੋਣ ਜੇ ਬੱਚੇ ਨੀਆਂ ਚਿਣੇ? ਤੁਸੀਂ ਸਿੱਖ ਬਣ ਕੇ ਗੁਰੂ? ਕਹਿਣ ਲੱਗੇ ਇੰਨੀ ਸਖਤ ਸਿੱਖੀ ਨਹੀਂ ਨਿਭਦੀ। ਗੁਰੂ ਨੇ ਕਿਹਾ ਨਹੀਂ ਨਿਭਦੀ ਤੇ ਲਿਖ ਜਾਓ। ਉਹਨਾਂ ਫਿਰ ਲਿਖ ਦਿੱਤਾ। ਯਾਦ ਰੱਖਿਓ ਰਾਮਿਆਣੇ ਦਾ ਜ਼ਿਕਰ ਹੈ। ਲਿਖ ਦਿੱਤਾ ਕਿ ਤੂੰ ਗੁਰੂ ਨਹੀਂ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਸਿੱਖ ਨਹੀਂ। ਮੈਂ ਬੇਨਤੀ ਕਰਨ ਲੱਗਾ, ਪਛਤਾਵਾ ਰੱਬ ਮਿਹਰ ਕਰੇ ਬੰਦੇ ਦੇ ਮਰਨ ਤੋਂ ਪਹਿਲਾਂ ਪੈਦਾ ਹੋ ਜਾਏ, ਫਿਰ ਪ੍ਰਾਸ਼ਚਿਤ ਕਰੇ, ਫਿਰ ਤੋਬਾ ਕਰੇ। ਜਦੋਂ ਕੋਈ ਤੋਬਾ ਕਰਦਾ ਗੁਰੂ ਫਿਰ ਘੁੱਟ ਕੇ ਸੀਨੇ ਨਾਲ ਲਾ ਲੈਂਦਾ। ਤੋਬਾ ਦਾ ਮਤਲਬ ਇਹ ਨਹੀਂ ਅੱਜ ਕਰ ਲਿਆ ਕੱਲ੍ਹ ਨੂੰ ਫਿਰ। ਤੋਬਾ ਕਰਦਿਆਂ ਕਹਿੰਦਾ ਪਿਛਲੇ ਅਵਗਣ ਬਖਸ਼ ਲੈ ਪ੍ਰਭ ਆਗੇ ਮਾਰ, ਹੁਣ ਸਮੱਤ ਬਖਸ਼ ਦੇ। ਚੱਲ ਗਏ ਹਜ਼ੂਰ ਤੁਰ ਪਏ। ਵਜ਼ੀਰ ਖਾਂ ਤੁਰਿਆ ਹੁੰਦਾ ਹੈ, ਮਝੈਲ ਪਿਛਾਂ ਨੂੰ ਚਲੇ ਗਏ। ਜਦੋਂ ਵੇਖਿਆ ਵੀ ਹਜ਼ੂਰ ਦੇ ਨਾਲ ਸਿੱਖ ਕਿੰਨੇ ਕੁ ਤੁਰ ਅੰਦਰ ਫਿਰ ਜਾਗਿਆ। ਤੇ ਮੈਂ ਕਹਿੰਦਾ ਜਦੋਂ ਗੁਰੂ ਜੀ ਨੇ ਸਾਹਿਬਜ਼ਾਦੇ ਗੁਰੂ ਤੇਗ ਬਹਾਦਰ ਸਾਹਿਬ ਦਾ ਜ਼ਿਕਰ ਕੀਤਾ ਹੋਵੇਗਾ, ਅੰਦਰ ਫਿਰ ਜਾਗਿਆ, ਕਹਿਣ ਲੱਗੇ ਪਛਤਾਵਾ ਪੈਦਾ ਹੋ ਗਿਆ, ਗਲਤੀ ਹੋਈ। ਗੁਰਮੁਖੋ ਉਸ ਪਛਤਾਵੇ ਨੇ ਏਡੀ ਵੱਡੀ ਇਤਿਹਾਸ ਨੂੰ ਜਨਮ ਦੇ ਦਿੱਤਾ। ਤੁਰਦੀ ਬੀਬੀ ਭਾਗੋ, ਮਾਈ ਭਾਗੋ, ਭਾਈ ਮਾਨ ਸਿੰਘ ਹਜ਼ੂਰ ਅੱਗੇ ਨੇ ਟਿੱਬੀ ਤੇ ਉੱਤੇ ਕੱਪੜੇ ਪਾ ਦਿੱਤਾ, ਸਭ ਨੂੰ ਪਤਾ ਹਿਸਟਰੀ ਦਾ। ਫਿਰ ਮਝੈਲ ਜੂਝੇ ਹੈ, ਪਛਤਾਵਾ ਹੀ ਸੀ ਨਾ। ਹੋ ਸਕਦਾ ਹੈ ਜੇ ਲਿਖਿਆ ਨਾ ਹੁੰਦਾ ਤੇ ਹਿਸਟਰੀ ਆ ਕੁਝ ਨਾ ਬਣਦੀ। ਅੰਦਰੋਂ ਪਛਤਾਵਾ ਪੈਦਾ ਹੋ ਗਿਆ, ਅੜ ਗਏ, ਫਿਰ ਮੁਕਾਬਲਾ ਕੀਤਾ, ਜੂਝੇ। ਜਦੋਂ ਜੰਗ ਸਮਾਪਤ ਹੋਈ, ਕਪੂਰੇ ਨੇ ਕਹਿ ਦਿੱਤਾ ਅੱਗੇ ਨਾ ਜਾਈਂ ਵਜ਼ੀਰ ਖਾਨ ਨੂੰ, ਪਾਣੀ ਦੂਰ ਹੈ, ਪਿੱਛੇ ਚਲਾ ਗਿਆ।
ਫਿਰ ਸੱਚੇ ਪਾਤਸ਼ਾਹ ਥੱਲੇ ਆਏ। ਮੈਂ ਸਿਰਫ ਇੱਕ ਉਦਾਹਰਨ ਹਿਸਟਰੀ ਵਿੱਚੋਂ ਤਾਂ ਦੇ ਰਿਹਾ ਕਿ ਮਨਾ ਅੱਜ ਤੱਕ ਜਿਤਨੀਆਂ ਗਲਤੀਆਂ ਹੋਈਆਂ ਨੇ, ਕਿੰਨਾ ਕੁ ਦਿਨ ਲੁਕਾ ਕੇ ਰੱਖੇਗਾ, ਮੌਤ ਦਾ ਨਗਾਰਾ ਵੱਜਣ ਵਾਲਾ ਹੈ। ਅਬ ਮੈਂ ਕੌਣ ਉਪਾਉ ਕਰੂੰ, ਜੇ ਬਿਧ ਮਨ ਕੋ ਸੰਸਾ ਚੂਕੈ ਭਵਨਿਧ ਪਾਰ ਪਰੂੰ। ਹੁਣ ਸਤਿਗੁਰੂ ਉਤਰਦੇ ਆ, ਕਈ ਤੜਫ ਰਿਹਾ, ਕੋਈ ਸ਼ਹੀਦ ਹੋ ਗਏ ਨੇ, ਕੋਈ ਵੱਢੇ ਕੱਟੇ ਪਏ ਆ, ਕਈਆਂ ਦੇ ਖੂਨ ਨਾਲ ਭਿੱਜੇ ਪਏ ਆ। ਇੱਕ ਇੱਕ ਨੂੰ ਘੁੱਟ ਕੇ ਸੀਨੇ ਨਾਲ ਲਾਉਂਦੇ ਨੇ। ਯਾਦ ਰੱਖਿਓ, ਇਹ ਬੇਦਾਵੀਏ ਨੇ। ਬੇਦਾਵੀਆਂ ਨੂੰ ਇੰਨੇ ਕੁ ਪਿਆਰ ਕਰਦਾ, ਜਿਹੜਾ ਦਾਅਵਾ ਕਰਦਾ ਉਹਨੂੰ ਕਿੰਨੀ ਕੁ ਮੁਹੱਬਤ ਕਰਦਾ। ਸੀਨੇ ਨਾਲ ਲਾਉਂਦੇ ਨੇ, ਮੇਰਾ 5000 ਹੀ, ਮੇਰਾ 10,000 ਹੀ, ਤੇਰੇ ਤੋਂ ਦੋਜ਼ਖ ਹਰਾਮ ਕੀਤਾ, ਤੂੰ ਹਿੰਦੁਸਤਾਨ ਦਾ ਬਾਦਸ਼ਾਹ, ਤੂੰ ਕਾਬਲ ਦਾ ਰਾਜਾ, ਸਾਰੇ ਦੇਈ ਗਏ। ਅਖੀਰ ਤੇ ਹਜ਼ੂਰ ਆਉਂਦੇ ਆ, ਇੱਕ ਪਿਆ ਹੈ ਜਿਹਦੇ ਚ ਸਵਾਸ ਚੱਲਦੇ ਨੇ ਪਰ ਨੀਮ ਬੇਹੋਸ਼ੀ ਹੈ, ਖੂਨ ਨਾਲ ਭਿੱਜਾ ਹੈ। ਹਜ਼ੂਰ ਉਹਨੂੰ ਝੋਲੀ 'ਚ ਲੈ ਲੈਂਦੇ ਆ। ਮੈਂ ਕਹਿੰਦਾ ਮਨਾ ਇੱਕ ਵਾਰੀ ਪਛਤਾਵਾ ਕਰਕੇ ਤਾਂ ਦੇਖ, ਪ੍ਰਾਸ਼ਚਿਤ ਕਰ, ਤੋਬਾ ਕਰ, ਤੇ ਨਾਲ ਇਹ ਨਾ ਕਹੀਂ ਵੀ ਅੱਜ ਤੋਂ ਬਾਅਦ ਇਹ ਤਾਂ ਕਹਿਣਾ ਨਹੀਂ ਕਰਾਂਗਾ, ਇਹ ਕਹਿਣਾ ਕਿਰਪਾ ਕਰਕੇ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ, ਤੂੰ ਬਚਾ ਲਈ ਮੈਨੂੰ। ਹਜ਼ੂਰ ਪਹੁੰਚਦੇ ਆ, ਉਹਨੂੰ ਝੋਲੀ 'ਚ ਲੈਂਦੇ ਆ ਭਾਈ ਮਾਨ ਸਿੰਘ ਜੀ ਨੂੰ, ਮੁੱਖ ਰੁਮਾਲ ਨਾਲ ਧੋਂਦੇ ਆ, ਲਬ ਖੁੱਲਦੇ ਆ, ਹਜ਼ੂਰ ਮੁਖ 'ਚ ਪਾਣੀ ਚੋਂਦੇ ਆ, ਨੇਤਰ ਖੁੱਲਦੇ ਨੇ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਦਾ ਹੈ। ਹੱਥ ਕੰਬਦੇ ਹੋਏ ਜੁੜ ਗਏ। ਹਜ਼ੂਰ ਕਹਿੰਦੇ ਨੇ, ਪੁੱਤਰ ਬੇਟਾ ਜੋ ਮੰਗੇਗਾ ਤੇਰੀ ਝੋਲੀ 'ਚ ਪਾਵਾਂਗਾ, ਜੋ ਮੰਗੇਗਾ। ਬਸ ਕੰਬਦੇ ਹੋਏ ਬੁੱਲ ਕਹਿੰਦੇ ਆ, ਜਿਹੜੀ ਟੁੱਟੀ ਸੀ ਉਹਨੂੰ ਗੰਢ ਲਵੋ। ਇਹ ਕੀ ਚੀਜ਼ ਹੈ? ਪਛਤਾਵਾ ਹੈ। ਧੁਰ ਅੰਦਰੋਂ ਨਿਕਲਿਆ, ਤੋਬਾ ਹੋ ਰਹੀ ਹੈ। ਪਰ ਯਾਦ ਰੱਖਿਓ, ਇੱਥੇ ਸਿੱਖ ਕੰਨ ਨੂੰ ਹੱਥ ਲਾ ਕੇ ਤੋਬਾ ਨਹੀਂ ਕਰ ਰਿਹਾ, ਆਪਣਾ ਸਰੀਰ ਫੱਟੜ ਕਰਕੇ ਮੌਤ ਸਾਹਮਣੇ ਦਿਸਦੀ ਏ। ਇਹੋ ਜਿਹਾ ਤੋਬਾ ਕਦੀ ਨਹੀਂ ਕਿਸੇ ਇਤਿਹਾਸ ਵਿੱਚ ਕੀਤਾ। ਬਖਸ਼ ਦਿਓ, ਟੁੱਟੀ ਗੰਢ ਲਓ। ਹਜ਼ੂਰ ਕਹਿੰਦੇ ਨੇ ਕੁਛ ਹੋਰ ਮੰਗ। ਕਹਿੰਦਾ ਨਹੀਂ, ਭਰਾਵਾਂ ਨੂੰ ਬਖਸ਼ ਦਿਓ, ਮਾਝੇ ਨੂੰ ਬਖਸ਼ ਦਿਓ। ਹਜ਼ੂਰ ਮੈਂ ਕਹਿੰਦਾ ਚਮਕੌਰ ਸਾਹਿਬ ਦਾ ਪੂਰਾ ਜ਼ਫਰਨਾਮਾ ਮੈਂ ਆਪ ਜੀ ਸੰਗਤ ਨੂੰ ਜ਼ਰੂਰ ਬੇਨਤੀ ਕਰਾਂਗਾ, ਮੈਂ ਯਤਨ ਕਰ ਰਿਹਾ ਕਿ ਜ਼ਫਰਨਾਮਾ ਗੁਟਕੇ ਦੇ ਰੂਪ ਵਿੱਚ ਸੰਗਤ ਤੱਕ ਪਹੁੰਚੇ। ਇੱਕ ਤਾਂ ਪਰਸ਼ੀਅਨ ਪੂਰੀ ਜਿੱਥੇ ਜ਼ਬਰ ਜ਼ੇਰ ਪੇਸ਼ ਲੱਗਾ ਉਹ, ਇਹ ਗੁਰਮੁਖੀ ਫਿਰ ਕਿਤੇ ਅਰਦਾਸ ਕਰਿਓ ਦਾਤਾ ਮਿਹਰ ਕਰੇ ਨਿੱਠ ਕੇ ਜ਼ਫਰਨਾਮੇ ਦੀ ਕਥਾ ਹੋ ਸਕੇ। ਜ਼ਫਰਨਾਮਾ ਕੇਵਲ ਰਾਜਨੀਤਿਕ ਦਸਤਾਵੇਜ਼ ਨਹੀਂ, ਉਹ ਸਦੀਆਂ ਲੰਘਣ ਤੋਂ ਬਾਅਦ ਵੀ ਆਪਣੇ ਰੂਹਾਨੀ ਅਰਥ ਕਾਇਮ ਕਰਕੇ ਬੈਠਾ ਹੈ।
ਕਿਤੇ ਸਤਿਗੁਰੂ ਅੱਥਰੂ ਨਹੀਂ ਸੱਟਦੇ। ਤੁਸੀਂ ਦੱਸੋ, ਪਿਤਾ ਦੇ ਸੀਸ ਨੂੰ ਦੇਖ ਕੇ ਅੱਥਰੂ ਸੱਟਿਆ? ਇੱਕੋ ਗੱਲ ਕੀ, ਰੰਗਰੇਟਾ ਗੁਰੂ ਕਾ ਬੇਟਾ। ਪੁੱਤਰ ਸਾਹਮਣੇ ਸ਼ਹੀਦ ਹੋਏ, ਅੱਖਾਂ ਸਾਹਮਣੇ, ਸਰੀਰ ਟੁਕੜੇ ਟੁਕੜੇ ਹੋਏ, ਮਹਾਰਾਜ ਨੇ ਬਿਲਕੁਲ ਅੱਥਰੂ ਨਹੀਂ। ਇਤਿਹਾਸ ਜ਼ਫਰਨਾਮੇ 'ਚ ਲਿਖਿਆ, ਤੁਰਾ ਗਰ ਨਜ਼ਰ ਹਸਤ ਲਸ਼ਕਰ ਵਾ ਜ਼ਰ ਕਿ ਮਾਰਾ ਨਿਗਾਹ ਅਸਤ ਯਜ਼ਦਾਂ ਸ਼ੁਕਰ। ਤੇਰੀ ਨਜ਼ਰ ਆਪਣੇ ਲਸ਼ਕਰ ਤੇ ਜ਼ਰ ਤੇ ਹੈ, ਮੇਰੀ ਨਜ਼ਰ ਪੁੱਤਰਾਂ ਦੀ ਲਾਸ਼ ਕੋਲੋਂ ਵੀ ਲੰਘ ਕੇ ਰੱਬ ਦੇ ਸ਼ੁਕਰ ਤੇ ਹੈ। ਇੱਕ ਵਾਰੀ ਅੱਥਰੂ ਡਿੱਗਿਆ ਬਸ, ਮੁਕਤਸਰ ਡਿੱਗਾ। ਇਹ ਕਮਜ਼ੋਰੀ ਨਾ ਸਮਝਿਓ, ਇਹ ਸਿੱਖ ਦੇ ਪਛਤਾਵਾ ਹੈ, ਪ੍ਰਾਸ਼ਚਿਤ ਹੈ। ਕਿਤੇ ਨਹੀਂ ਰੋਏ ਸਤਿਗੁਰੂ। ਸੱਚੀ ਜੇ ਇਹ ਹਕੀਕਤ ਹੈ ਕਿ ਗੁਰੂ ਗੋਬਿੰਦ ਸਿੰਘ ਭਾਈ ਮਹਾਂ ਸਿੰਘ ਦਾ ਸੀਸ ਗੋਦੀ 'ਚ ਲੈ ਕੇ ਜਦੋਂ ਕਹਿੰਦਾ Satguru Tutti ਗੰਢ ਲੈ, ਬਖਸ਼ ਦੇ, ਹਜ਼ੂਰ ਦੇ ਨੇਤਰਾਂ 'ਚੋਂ ਪ੍ਰੇਮ ਦੇ ਆਂਸੂ ਜਦੋਂ ਉਹਦੇ ਚਿਹਰੇ ਤੇ ਡਿੱਗੇ ਹੋਣਗੇ, ਕੀ ਬਣਿਆ ਹੋਣਾ ਉਹਦੇ ਸਰੀਰ ਦਾ। ਅਸੀਂ ਤਾਂ ਸਿਰਫ ਕਥਾ ਹੀ ਕਰ ਦਿੱਤੀ। ਉਹ ਅੱਥਰੂ ਤੱਤ ਸੀ ਗੁਰੂ ਗੋਬਿੰਦ ਸਿੰਘ ਦਾ, ਜਦੋਂ ਡਿੱਗੇ ਹੋਣਗੇ ਭਾਈ ਸਾਹਿਬ ਭਾਈ ਮਹਾਂ ਸਿੰਘ ਦਾ ਸਰੀਰ ਚਰਨਾੜ ਚਿੜੀ ਹੋਵੇਗੀ। ਹਜ਼ੂਰ ਨੇ ਕਿਹਾ ਤੂੰ ਆਪਣੇ ਲਈ ਕੁਛ ਮੰਗ, ਕਹਿੰਦਾ ਨਹੀਂ, ਸਿੱਖੀ ਵਾਸਤੇ ਬਖਸ਼ ਦਿਓ। ਇੱਕ ਸਾਡੇ ਗੁਰਮੁਖ ਕਹਿੰਦੇ ਹੁੰਦੇ ਸਨ, ਹੱਸ ਕੇ ਕਹਿਣ ਲੱਗੇ ਟੁੱਟੀ ਤਾਂ ਹੈ ਹੀ ਨਹੀਂ ਸੀ। ਨਹੀਂ ਸਤਿਗੁਰੂ ਕਾਗਜ਼ ਤੇ ਲਿਖਿਆ। ਕਹਿਣ ਲੱਗੇ ਟੁੱਟਦੀ ਤਾਂ ਹੈ ਜੇ ਦੋਵਾਂ ਪਾਸਿਆਂ ਤੋਂ ਸਾਈਨ ਕੀਤੇ ਜਾਣ, ਆਪਾਂ ਦਸਤਖਤ ਕਰੀਏ। ਕਹਿੰਦੇ ਤੁਸੀਂ ਲਿਖ ਕੇ ਦੇ ਗਏ, ਸਾਥੀ ਤੇਰੇ ਲਿਖ ਕੇ ਦੇ ਗਏ, ਪਰ ਮੈਂ ਥੋੜਾ ਦਸਤਖਤ ਕੀਤੇ ਨੇ, ਤੁਸੀਂ ਮੇਰੇ ਨਹੀਂ। ਤੁਸਾਂ ਕਿਹਾ ਵੀ ਤੂੰ ਗੁਰੂ ਨਹੀਂ, ਅਸੀਂ ਸਿੱਖ ਨਹੀਂ। ਮੈਂ ਨਹੀਂ ਕਿਹਾ ਤੁਸੀਂ ਮੇਰੇ ਸਿੱਖ ਨਹੀਂ ਤੇ ਮੈਂ ਗੁਰੂ ਨਹੀਂ, ਮੈਂ ਉਦੋਂ ਵੀ ਸੀ ਕਿ ਤੁਸੀਂ ਵਾਪਸ ਜ਼ਰੂਰ ਆਓਗੇ। ਇੰਨੇ ਦੇ ਨਾਲ ਭਾਈ ਮਹਾਂ ਸਿੰਘ ਦਾ ਠੰਡਾ ਸਾਹ ਗੁਰੂ ਗੋਬਿੰਦ ਸਿੰਘ ਦੀ ਝੋਲੀ 'ਚ ਨਿਕਲਿਆ ਹੈ। ਇਹ ਹੈ ਇੱਕ ਤੋਬਾ, ਪ੍ਰਾਸ਼ਚਿਤ। ਗੁਰੂ ਕਹਿੰਦੇ।